ਸਤਿ ਸ੍ਰੀ ਅਕਾਲ ਜੀ ਸਭ ਭੈਣ ਭਰਾਵਾਂ ਨੂੰ। ਵੀਰ ਜੀ, ਅੱਜ ਤੋਂ ਮਹੀਨਾ ਇੱਕ ਪਹਿਲਾਂ ਮੈਂ ਵੀਡੀਓ ਪਾਈ ਸੀ ਕਣਕਾਂ ਦੀ, ਛੋਟੀਆਂ ਛੋਟੀਆਂ ਕਣਕਾਂ ਸੀ ਉਦੋਂ, ਤੇ ਸਿੱਟੀ ਵੀ ਸੀ ਉਦੋਂ ਵਿੱਚ ਜੌਂਦਰ ਜਿਹੀ ਉੱਗੀ ਸੀ, ਲੇਕਿਨ ਬਾਅਦ ਵਿੱਚ ਸਪਰੇਅ ਕੀਤੀ ਤਾਂ ਵੇਖੋ ਗੱਭੇ ਤੇ ਕਣਕ ਆ ਗਈ ਆ, ਕਿੱਡੀ ਸੋਹਣੀ ਕਣਕ ਹੋਈ ਆ। ਸਾਰੀ ਸਿੱਟੀ ਜਿਹੜੀ ਆ ਉਹ ਮਰ ਗਈ ਆ ਤੇ ਹੁਣ ਕਣਕ ਹੀ ਕਣਕ ਆ। ਦੇਖੋ ਗੱਭੇ ਤੇ ਆਈ ਆ ਕਣਕ, ਬਹੁਤ ਹੀ ਜੋਬਨ ਤੇ ਹੈ ਕਣਕ। ਤੇ ਆਓ ਤੁਹਾਨੂੰ ਹੁਣ ਅੱਗੇ ਦਿਖਾਉਣਾ, ਗੰਢੇ ਲਾਏ ਆ, ਗੰਢੇ ਵੀ ਦਿਖਾਉਣੇ ਤੁਹਾਨੂੰ। ਆਹ ਵਾ ਜੀ ਗੰਢੇ। ਬਹੁਤ ਵਧੀਆ ਗੰਢੇ ਵੀ ਤੁਰੇ ਆ, ਗੋਡੀਆਂ ਦੇ ਤੀਆਂ, ਹੁਣ ਭਰਨ ਵਾਲੇ ਹੋਏ ਨੇ। ਹੁਣ ਇੱਕ ਦੋ ਦਿਨਾਂ ਤਾਈਂ ਇਹਨਾਂ ਨੂੰ ਪਾਣੀ ਲਾਵਾਂਗੇ। ਬਾਕੀ ਵੇਖੋ, ਬਹੁਤ ਹੀ ਕਣਕਾਂ ਵਧੀਆ ਹੋਈਆਂ ਵਾ।